ਇਹ ਘੱਟੋ ਘੱਟ 25 ਸਾਲ ਹੋ ਗਏ ਨੇ, 20-25 ਸਾਲ ਇਦਾਂ ਦਾ ਇਦਾਂ ਹੀ ਹੈ।
ਇਹ ਕਿਸੇ ਦੀ ਆਪਣੀ ਪ੍ਰਾਈਵੇਟ ਜਗ੍ਹਾ ਜਾਂ ਇਹ ਸਰਕਾਰੀ ਜਗ੍ਹਾ?
ਇਹ ਕੋਈ ਪਤਾ ਨਹੀਂ ਕਿਹਦੀ ਜਗ੍ਹਾ ਹੈਗੀ ਹੈ। ਇਹ ਕਈ ਜਿੰਨੇ ਆਂਦੇ ਵੋਟਾਂ ਲੈਣ, ਸਾਰੇ ਕਹਿੰਦੇ ਭਾਈ ਇਹ ਚੁਕਾ ਦਿਓ ਤੇ ਤੁਹਾਨੂੰ ਵੋਟ ਪਾ ਦਾਂਗੇ। ਉਸ ਵੇਲੇ ਤੇ ਕਹਿੰਦੇ ਠੀਕ ਹੈ ਠੀਕ ਹੈ, ਬਾਅਦ ਚ ਕੋਈ ਨਹੀਂ ਆਂਦਾ।
ਇਹ ਤਾਂ ਫਿਰ ਤੁਹਾਨੂੰ ਕੀ ਸਾਹ ਲੈਣਾ ਇੱਥੇ ਔਖਾ ਹੋ ਜਾਂਦਾ ਜਦੋਂ ਹਵਾ ਚੱਲਦੀ?
ਘਰ ਮਜਬੂਰੀ ਆ, ਜ਼ਿਆਦਾ ਬਿਮਾਰ ਪਏ ਨੇ ਘਰ ਦੇ ਸਾਰੇ ਹੀ ਹੈ। ਇਹ ਤੁਹਾਨੂੰ ਪਤਾ ਜਿਹੜੇ ਲਾਗੇ ਰਹਿੰਦੇ ਆ, ਬੋ ਆਂਦੀ ਰਾਤ ਨੂੰ ਆ ਨਾਲ ਦਾ ਹੀ ਬਿਲਕੁਲ।
ਤਾਂ ਬੜਾ ਔਖਾ ਹੁੰਦਾ ਹੋਊਗਾ।
ਬਹੁਤ ਹੀ ਜ਼ਿਆਦਾ, ਜਦੋਂ ਮਰਜ਼ੀ ਦੇਖੋ ਰਾਤ ਨੂੰ ਇੰਨੀ ਬੋ ਆਉਂਦੀ ਹੈ, ਬਹੁਤ ਜ਼ਿਆਦਾ।
ਕਹਿੰਦੇ ਸਾਨੂੰ ਵੋਟ ਪਾਓ, ਅਸੀਂ ਬਾਅਦ ਚ ਕਰਾ ਦਾਂਗੇ, ਜਿੱਤ ਕੇ ਬਾਅਦ ਚ ਆਉਂਦੇ ਨਹੀਂ।
ਕਿੰਨੀ ਕੁ ਵਾਰ ਵੋਟ ਜਿਹੜੀ ਇਸ ਨਾਮ ਤੇ ਪਾ ਚੁੱਕੇ ਜਿਹੜੇ ਕਹਿੰਦੇ ਨੇ ਵੀ ਅਸੀਂ ਚੁਕਾ ਦਾਂਗੇ?
ਵੋਟ ਕਿੰਨੇ ਵਾਰੀ ਪਾ ਚੁੱਕੇ ਆ ਸਾਨੂੰ, ਮੈਨੂੰ 27 ਸਾਲ ਹੋ ਗਏ ਇੱਥੇ ਰਹਿੰਦੇ ਆ।
ਫਿਰ ਹੁਣ ਜਦੋਂ ਲੀਡਰ ਤੁਹਾਡੇ ਕੋਲ ਆਉਣਗੇ ਫਿਰ ਪੁੱਛੋਗੇ ਸਵਾਲ ਵੀ ਪਹਿਲਾਂ ਇਹਨੂੰ ਚੁਕਾਓ, ਫਿਰ ਅਸੀਂ ਦੇਖਾਂਗੇ ਵੋਟਾਂ ਦਾ ਕੀ।
ਇੱਕ ਵਾਰੀ ਆ ਚੁੱਕੇ ਆ, ਪੁੱਛ ਲਿਆ ਸੀ, ਉਹ ਕਹਿੰਦੇ ਚੁਕਾ ਦਾਂਗੇ। ਮੈਨੂੰ ਵੋਟਾਂ ਪਾਓ, ਤੁਸੀਂ ਜਿਤਾਵਾਂਗੇ।
ਨਹੀਂ, ਫਿਰ ਤੁਸੀਂ ਜਦੋਂ ਕੋਈ ਲੀਡਰ ਆਉਂਦਾ ਉਹਨੂੰ ਕਹਿੰਦੇ ਨੇ ਵੀ ਇਹ ਕੂੜੇ ਦਾ ਡੰਪ ਚੁਕਾਓ?
ਕਹਿੰਦੇ ਕੋਈ ਸੁਣਦਾ ਹੀ ਨਹੀਂ। ਵੋਟਾਂ ਲੈਣ ਵਾਸਤੇ ਤੇ ਉਹਨਾਂ ਨੇ ਆਣਾ ਹੀ ਹੈ।
ਪਰ ਡੰਪ ਨਹੀਂ ਚੁਕਾਉਂਦੇ?
ਨਹੀਂ।
Jalandhar ਵੈਸਟ ਦੇ ਵਿੱਚ ਆ ਤਾਂ Jalandhar ਵੈਸਟ ਦੇ ਇਲਾਕੇ ਦੀਆਂ ਸਮੱਸਿਆਵਾਂ ਤੁਹਾਡੇ ਸਾਹਮਣੇ ਵਾਰ ਰਹੇ ਹਾਂ, ਪਰ ਲੋਕਾਂ ਦੇ ਨਾਲ ਲੀਡਰ ਵਾਅਦਾ ਜ਼ਰੂਰ ਕਰਦੇ ਨੇ, ਉਹ ਵਫਾ ਨਹੀਂ ਹੁੰਦੇ। ਕਿਹੜੇ ਕਿਹੜੇ ਵਾਅਦੇ ਸੀ ਜਿਹੜੇ 2022 ਦੇ ਵਿੱਚ ਹੋਏ ਸੀ? ਅਸੀਂ ਇੱਕ ਕੂੜੇ ਦੇ ਡੰਪ ਦੇ ਕੋਲ ਖੜੇ ਆ ਤਾਂ ਨਾਲ ਰਹਿਸੀ ਇਲਾਕਾ ਵੀ ਆ। ਜਦੋਂ ਇਹ ਬਦਬੂ ਫੈਲਦੀ ਆ ਤਾਂ ਇੱਥੋਂ ਦੇ ਲੋਕਾਂ ਨੂੰ ਸਾਹ ਲੈਣਾ ਵੀ ਜਿਹੜਾ ਔਖਾ ਹੋ ਜਾਂਦਾ, ਪਰ ਹੁਣ ਲੋਕ ਇਸ ਡੰਪ ਤੋਂ ਅੱਕ ਚੁੱਕੇ ਨੇ ਤੇ ਨਾਲ ਪੁਲਿਸ ਸਟੇਸ਼ਨ ਵੀ ਆ, ਤਾਂ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਵੀ ਹੋਲਾ ਹੋ ਸਕਦਾ ਕਿ ਸਾਹ ਲੈਣਾ ਜਿਹੜਾ ਦੁੱਭਰ ਹੋਇਆ ਪਿਆ ਹੋਵੇ ਜਦੋਂ ਹਵਾ ਉਧਰਲੇ ਪਾਸੇ ਨੂੰ ਚੱਲਦੀ ਆ। ਸਾਹਮਣੇ ਪੁਲਿਸ ਥਾਣਾ ਹੈ, ਤਾਂ ਇੱਥੇ ਉਹਨਾਂ ਨੂੰ ਵੀ ਜਿਹੜੀ ਇਸ ਕੂੜੇ ਦੇ ਡੰਪ ਦੀ ਸਮੱਸਿਆ ਆਉਂਦੀ ਹੋਵੇਗੀ। ਤਾਂ ਨਾਲ ਘਰ ਵੀ ਨੇ, ਘਰ ਦੇ ਲੋਕ ਨੇ ਜਿਹੜੇ ਉਹ ਕੀ ਸੋਚਦੇ ਨੇ, ਇਸ ਇਲਾਕੇ ਦੇ ਲੋਕ ਕੀ ਸੋਚਦੇ ਨੇ, ਕਿਉਂ ਨਹੀਂ ਇਸ ਡੰਪ ਨੂੰ ਚੁਕਵਾਇਆ ਜਾ ਸਕਦਾ, ਕਿਉਂ ਨਹੀਂ ਇਸ ਡੰਪ ਨੂੰ ਇੱਥੋਂ ਹਟਵਾਇਆ ਜਾ ਸਕਦਾ, ਕਿਹੜੀ ਉਹ ਗੱਲ ਆ ਜਿਹੜੀ ਨਹੀਂ ਹੋ ਸਕਦੀ? ਪਰ ਦੇਖ ਸਕਦੇ ਹੋ ਕਿ ਜਿਹੜੇ ਅਵਾਰਾ ਡੰਗਰ ਨੇ ਉਹ ਜਿਹੜਾ ਪਲਾਸਟਿਕ ਖਾ ਰਹੇ ਨੇ, ਇਸ ਨਾਲ ਵੀ ਬਿਮਾਰੀਆਂ ਜਿਹੜੀਆਂ ਲੱਗਦੀਆਂ ਨੇ। ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕੁਝ ਲੋਕ ਨੇ। ਕਦੋਂ ਤੋਂ ਜਿਹੜਾ ਇਹ ਡੰਪ ਆ, ਕਦੋਂ ਤੋਂ ਜਿਹੜਾ ਡੰਪ ਆ ਇੱਥੋਂ ਤੇ ਬਣਿਆ ਹੋਇਆ?
ਉਹ ਗੱਲ ਕਰਦੇ ਕੀ ਹੈ?
ਕਦੋਂ ਤੋਂ ਡੰਪ ਆ ਜਿਹੜਾ ਬਰਕਰਾਰ?
ਇਹ ਘੱਟੋ ਘੱਟ 25 ਸਾਲ ਹੋ ਗਏ ਨੇ, 20-25 ਸਾਲ ਇਦਾਂ ਦਾ ਇਦਾਂ ਹੀ ਹੈ।
ਇਹ ਕਿਸੇ ਦੀ ਆਪਣੀ ਪ੍ਰਾਈਵੇਟ ਜਗ੍ਹਾ ਜਾਂ ਇਹ ਸਰਕਾਰੀ ਜਗ੍ਹਾ?
ਇਹ ਕੋਈ ਪਤਾ ਨਹੀਂ ਕਿਹਦੀ ਜਗ੍ਹਾ ਹੈਗੀ ਹੈ। ਇਹ ਕਈ ਜਿੰਨੇ ਆਂਦੇ ਵੋਟਾਂ ਲੈਣ, ਸਾਰੇ ਕਹਿੰਦੇ ਭਾਈ ਇਹ ਚੁਕਾ ਦਿਓ ਤੇ ਤੁਹਾਨੂੰ ਵੋਟ ਪਾ ਦਾਂਗੇ। ਉਸ ਵੇਲੇ ਤੇ ਕਹਿੰਦੇ ਠੀਕ ਹੈ ਠੀਕ ਹੈ, ਬਾਅਦ ਚ ਕੋਈ ਨਹੀਂ ਆਂਦਾ।
ਬਾਅਦ ਚ ਨਹੀਂ ਪੁੱਛਦੇ?
ਬਾਅਦ ਚ ਪੁੱਛਦੇ ਹੀ ਨਹੀਂ ਹੈਗੇ। ਤੁਹਾਡੇ ਸਾਹਮਣੇ ਇਹ ਦੇਖ ਲਓ, ਆ ਹੁਣ ਥੋੜੇ ਦਿਨ ਆਇਆ, ਇੱਕ ਦੋ ਦਿਨ ਹੀ ਆਏ ਆ, ਉਹ ਖਲਾਰਾ ਪਾ ਕੇ ਚੱਲ ਗਏ ਆ।
ਫਿਰ ਤਾਂ ਫਿਰ ਤੁਹਾਨੂੰ ਕੀ ਸਾਹ ਲੈਣਾ ਇੱਥੇ ਔਖਾ ਹੋ ਜਾਂਦਾ ਜਦੋਂ ਹਵਾ ਚੱਲਦੀ?
ਘਰ ਮਜਬੂਰੀ ਆ, ਜ਼ਿਆਦਾ ਬਿਮਾਰ ਪਏ ਨੇ ਘਰ ਦੇ ਸਾਰੇ ਹੀ ਹੈ। ਇਹ ਤੁਹਾਨੂੰ ਪਤਾ ਜਿਹੜੇ ਲਾਗੇ ਰਹਿੰਦੇ ਆ, ਬੋ ਆਂਦੀ ਰਾਤ ਨੂੰ ਆ ਨਾਲ ਦਾ ਹੀ ਬਿਲਕੁਲ।
ਤਾਂ ਬੜਾ ਔਖਾ ਹੁੰਦਾ ਹੋਊਗਾ।
ਬਹੁਤ ਹੀ ਜ਼ਿਆਦਾ, ਜਦੋਂ ਮਰਜ਼ੀ ਦੇਖੋ ਰਾਤ ਨੂੰ ਇੰਨੀ ਬੋ ਆਉਂਦੀ ਹੈ, ਬਹੁਤ ਜ਼ਿਆਦਾ। ਇਹਦਾ ਸਮੱਸਿਆ ਦਾ ਹੱਲ ਕੋਈ ਵੀ ਨਹੀਂ।
ਤੁਹਾਡੇ ਵੀ ਘਰ ਇੱਥੇ ਨੇੜੇ ਹੀ ਆ?
ਉਹ ਸਾਹਮਣੇ।
ਤਾਂ
ਉਹ ਸਾਹਮਣਾ ਘਰ ਹੈ।
ਸਾਡਾ ਨਾਲ ਦਾ ਘਰ ਹੈ।
ਫਿਰ ਸਾਹ ਲੈਣਾ ਵੀ ਔਖਾ ਹੁੰਦਾ ਉਹ, ਉੱਥੇ ਬੜੀ ਬਦਬੂ ਮਾਰਦੇ ਹੋਣੇ ਆ।
ਬਹੁਤ ਔਖਾ ਜੀ, ਅੰਦਰ ਬਹਿਣਾ ਮੁਸ਼ਕਲ ਹੋ ਜਾਂਦਾ, ਅੰਦਰ ਬਹਿਣਾ ਮੁਸ਼ਕਲ ਹੋ ਜਾਂਦਾ।
ਨਹੀਂ, ਜਦੋਂ ਤੁਹਾਡੇ ਲੀਡਰ ਇੱਥੇ ਆਉਂਦੇ ਨੇ, ਉਹ ਕਹਿੰਦੇ ਨੇ ਵੀ ਆਹ ਚੁਕਾਓ ਡੰਪ ਸਾਡੇ ਤਾਂ ਜੀਣਾ।
ਬਸ ਉਹ ਕਹਿ ਜਾਂਦੇ ਜੀ,
ਕਹਿੰਦੇ ਆ, ਕਹਿੰਦੇ ਸਾਨੂੰ ਵੋਟ ਪਾਓ, ਅਸੀਂ ਬਾਅਦ ਚ ਕਰਾ ਦਾਂਗੇ।
ਉਹ ਕਹਿ ਜਾਂਦੇ ਆ ਉਹਦੇ।
ਜਿੱਤ ਕੇ ਬਾਅਦ ਚ ਆਉਂਦੇ ਨਹੀਂ।
ਕਿੰਨੀ ਕੁ ਵਾਰ ਵੋਟ ਜਿਹੜੀ ਇਸ ਨਾਮ ਤੇ ਪਾ ਚੁੱਕੇ ਨੇ, ਜਿਹੜੇ ਕਹਿੰਦੇ ਨੇ ਵੀ ਅਸੀਂ ਚੁਕਾ ਦਾਂਗੇ?
ਵੋਟ ਕਿੰਨੇ ਵਾਰੀ ਪਾ ਚੁੱਕੇ ਆ ਸਾਨੂੰ, ਮੈਨੂੰ 27 ਸਾਲ ਹੋ ਗਏ ਇੱਥੇ ਰਹਿੰਦੇ ਆ।
ਇਹ ਕਿੰਨੇ ਕੁ ਸਾਲ ਤੋਂ ਇਹ ਜਿਹੜਾ ਕੂੜੇ ਦਾ ਡੰਪ ਬਣਿਆ ਹੋਇਆ?
ਇਹ 20-25 ਸਾਲ ਹੋ ਗਏ ਆ।
ਕਿਹੜੇ ਕਿਹੜੇ ਇਲਾਕੇ ਦਾ ਕੂੜਾ ਇੱਥੇ ਸੁੱਟਿਆ ਜਾਂਦਾ?
ਇਹ ਚਾਰ ਚੁਫੇਰੇ ਹੈ ਇਹ ਲੋਕੀ ਮਹੱਲੇ ਦੇ ਜਿਹੜੇ ਹੈਗੇ ਨਾ, ਆਹ ਨਾਲ ਨਾਲ ਮਹੱਲੇ ਵਾਲੇ ਜਿਹੜੇ ਕੋਲ ਇੱਥੇ ਸੁੱਟਿਆ ਆਏ ਕੋਈ ਨਹੀਂ ਗਾ, ਕੋਈ
ਚਾਰ ਸਵੇਰੇ ਮਹੱਲੇ ਵਾਲੇ ਹੀ ਸੁੱਟਦੇ ਆ, ਆਹ ਗਲੀਆਂ ਗੁਲੀਆਂ ਵਾਲੇ ਸੁੱਟ
ਨਹੀਂ, ਫਿਰ
ਚੱਕਣ ਹੀ ਨਹੀਂ ਆਉਂਦਾ,
ਜਾਂਦੇ।
ਤੁਸੀਂ ਜਦੋਂ ਆਉਂਦੇ ਛੁੱਟਣ ਉੱਥੇ ਜਾਂ ਕੋਈ ਅਧਿਕਾਰੀ ਇੱਥੇ ਜਿਹੜੇ ਨਗਰ ਨਿਗਮ ਦੇ ਆਉਂਦੇ ਨੇ, ਫਿਰ ਰੌਲਾ ਨਹੀਂ ਪਾਉਂਦੇ ਤੁਸੀਂ ਇੱਥੇ?
ਕੋਈ ਨਹੀਂ ਕੁਛ ਨਹੀਂ ਸੁਣਦਾ, ਦੇਖ ਕੇ ਚਲੇ ਜਾਂਦੇ ਆ।
ਕਹੀਦੇ ਆ, ਉਹ ਬਾਅਦ ਦੇਖ ਕੇ ਚਲੇ ਜਾਂਦੇ ਨੇ। ਕਹਿੰਦੇ ਤੁਸੀਂ ਕੂੜੇ ਵਾਲੇ ਲਾਓ, ਕੂੜਾ ਚੁਕਾਓ। ਅਸੀਂ ਕਿਹਾ ਅਸੀਂ ਤਾਂ ਲਾਏ ਹੋਏ ਆ, ਦੂਸਰਿਆਂ ਨੂੰ ਵੀ ਚਾਹੀਦਾ ਨਾ, ਕੂੜੇ ਵਾਲੇ ਲਾਣੇ ਚਾਹੀਦੇ ਆ।
ਹੁਣ ਜਦੋਂ ਲੀਡਰ ਆਉਣਗੇ ਫਿਰ ਲੈ ਕੇ ਜਾਵੋਗੇ ਕੂੜੇ ਦੇ ਡੰਪ ਤੇ?
ਪਹਿਲਾਂ ਥੋੜੇ ਦਿਨ ਪਹਿਲਾਂ ਆ ਚੁੱਕੇ ਆ,
ਕੋਈ ਆਂਦਾ ਹੀ ਕੋਈ ਨਹੀਂ ਇੱਥੇ, ਲੈ ਕੇ ਕਿਹਨੂੰ ਆਉਣਾ ਮੈਂ?
ਕਿਹੜੇ ਲੀਡਰ ਆਏ ਸੀ ਇੱਥੇ?
ਇਹ ਮਹਿੰਦਰਪਾਲ ਜੀ ਆਏ ਸੀਗੇ।
ਇੱਥੇ ਕੂੜੇ ਤੇ ਵਿੱਚ ਚੁਕਾਵਾਂਗੇ।
ਹਾਂਜੀ, ਦੇਖਣ ਆਣੇ
ਉਹ ਵੀ ਆ ਲੈ ਕੇ ਆਏ।
ਪਹਿਲਾਂ, ਇਸ ਤੋਂ ਪਹਿਲਾਂ ਕਿਹੜੇ ਕਿਹੜੇ ਇੱਥੇ ਆ ਗਏ ਲੀਡਰ?
ਇਸ ਤੋਂ ਬਾਅਦ ਕੋਈ ਨਹੀਂ ਆਏ ਨੇ, ਬਸ ਦਿਖਾਵਾ ਦੇਣ ਵਾਸਤੇ ਆਏ ਨੇ,
ਇੱਥੇ ਬੜੇ ਕੋਈ ਉਹ ਸ਼ੀਤਲ ਵਗੈਰਾ ਹੀ ਆਇਆ ਸੀਗਾ ਜਿਹੜਾ ਇਸ ਟਾਈਮ ਪਾਰਟੀ
ਕੋਈ ਨਹੀਂ ਆਇਆ। ਸ਼ੀਤਲ
ਉਹ ਅੱਛਾ, ਉਹਨੇ ਫਿਰ 2.5 ਸਾਲਾਂ 'ਚ ਡੰਪ ਵੀ ਨਹੀਂ ਚੁਕਾਇਆ ਹੈਗਾ?
ਬਦਲ ਗਏ ਆ। ਨਾ, ਕੁਛ ਨਹੀਂ ਚੁਕਾਇਆ।
ਹਾਂ, ਨਹੀਂ, ਡੰਪ ਤਾਂ ਚੁਕਾ ਸਕਦਾ ਸੀ ਇੱਕ ਵਿਧਾਇਕ, ਡੰਪ ਤਾਂ ਚੁਕਵਾ ਸਕਦਾ ਨਗਰ ਨਿਗਮ ਨੂੰ ਕਹਿ।
ਚੁਕਾ ਤੇ ਸਕਦਾ ਸੀ ਪਰ ਚੁਕਾਏ ਨਹੀਂ ਹੈਗਾ ਉਹਨਾਂ ਨੇ, ਚੁਕਾਇਆ ਨਹੀਂ ਹੈਗਾ।
ਕਰਨ ਨੂੰ ਬਹੁਤ ਕੁਝ ਕਰਾ ਸਕਦੇ ਜੀ,
ਰਿੰਕੂ ਨੇ ਵੀ ਦੇਖਿਆ, ਰਿੰਕੂ ਸਾਹਿਬ ਨੇ ਵੀ ਵੇਖਿਆ ਵੇ, ਉਹਨਾਂ ਨੂੰ ਵੀ ਪਤਾ ਵੇ ਵੀ ਇੱਥੇ ਗੰਦਗੀ ਆ।
ਦੇਖਿਆ ਸਾਰਿਆਂ ਨੇ ਹੀ ਹੈ, ਲੇਕਿਨ ਕਰਵਾਇਆ ਕਿਸੇ ਨੇ ਕੁਝ ਨਹੀਂ ਹੈਗਾ।
ਕਰਾਇਆ
ਕਿਸੇ ਨੇ ਨਹੀਂ ਕਰਵਾਇਆ ਹੈਗਾ। ਅੱਛਾ, sheetal angural ਜਦੋਂ 2022 ਚ ਬਣਿਆ ਸੀ, ਤੁਹਾਡੇ ਨਾਲ ਵਾਅਦਾ ਕਰਕੇ ਗਿਆ ਸੀ ਵੀ ਚੁਕਾਵਾਂਗੇ, ਇਹ
ਹਾਂਜੀ ਹਾਂਜੀ,
ਹਾਂ, ਸਭ ਕੁਝ ਕਰਾਇਆ, ਕਿਸੇ ਨੇ ਆਇਆ ਨਹੀਂ, ਪਰ ਤੱਕ ਦਿਖੇ ਨਹੀਂ ਨਾ ਜੀ।
2.5 ਸਾਲਾਂ 'ਚ ਚੁਕਾਇਆ ਤਾਂ ਨਹੀਂ ਗਿਆ।
ਨਹੀਂ ਚੁਕਾਇਆ।
ਫਿਰ ਹੁਣ ਜਦੋਂ ਲੀਡਰ ਤੁਹਾਡੇ ਕੋਲ ਆਉਣਗੇ ਫਿਰ ਪੁੱਛੋਗੇ ਸਵਾਲ ਵੀ ਪਹਿਲਾਂ ਇਹਨੂੰ ਚੁਕਾਓ, ਫਿਰ ਅਸੀਂ ਦੇਖਾਂਗੇ ਵੋਟਾਂ ਦਾ ਕੀ ਕਰਨਾ।
ਉਹ ਕਹਿ ਦਿੰਦੇ ਚੁਕਾ ਦਿੰਦੇ ਜੀ।
ਇੱਕ ਵਾਰੀ ਆ ਚੁੱਕੇ ਆ, ਪੁੱਛ ਲਿਆ ਸੀ, ਉਹ ਕਹਿੰਦੇ ਚੁਕਾ ਦਾਂਗੇ। ਮੈਨੂੰ ਵੋਟਾਂ ਪਾਓ, ਤੁਸੀਂ ਜਿਤਾਵਾਂਗੇ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਚਾਰੇ ਪਾਸੇ ਜਿਹੜੀਆਂ ਖਤਰਨਾਕ ਇਹ ਜਿਹੜੀਆਂ ਤਸਵੀਰਾਂ ਨੇ, ਕੂੜੇ ਦਾ ਡੰਪ ਆ, ਚਾਰੇ ਪਾਸਿਓਂ ਜਿਹੜੀ ਬਦਬੂ ਮਾਰਦੀ ਹੈ, ਜਦੋਂ ਹਵਾ ਚੱਲਦੀ ਹੈ ਤਾਂ ਨੇੜੇ ਜਿਹੜੇ ਲੋਕ ਨੇ ਉਹਨਾਂ ਨੂੰ ਸਾਹ ਲੈਣਾ ਵੀ ਔਖਾ ਹੋ ਜਾਂਦਾ ਹੈ। ਪਰ ਦਾਅਵੇ ਹੀ ਕੀਤੇ ਜਾਂਦੇ ਨੇ ਕਿ ਤੁਹਾਡੇ ਅਸੀਂ ਵਾਰਡ ਦਾ ਵਿਕਾਸ ਕਰ ਦਾਂਗੇ। ਤਾਂ ਇਹ ਵਾਰਡ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਿਹਾ, ਵੈਸਟ ਦੇ ਵਿੱਚ ਆਂਦਾ, ਵੈਸਟ ਦੇ ਵਿੱਚ ਲੋਕ ਕੀ ਸੋਚਦੇ ਨੇ। ਇਹ ਜਿਹੜਾ ਕੂੜੇ ਦਾ ਡੰਪ ਆ, ਕਿੰਨੇ ਕੁ ਸਮੇਂ ਤੋਂ ਕੂੜੇ ਦਾ ਡੰਪ ਆ ਜਿਹੜਾ ਇਸੇ ਤਰ੍ਹਾਂ ਬਣਿਆ ਹੋਇਆ? ਇਹ ਇਲਾਕਾ ਕਿਹੜਾ, ਕਿੰਨੇ ਨੰਬਰ ਵਾਰਡ ਹੈ,
ਇਹ ਕਿੰਨੇ ਨੰਬਰ ਵਾਰਡ ਪੈਂਦੀ ਹੈ ਇਹਦੀ?
ਕਿੰਨੇ ਨੰਬਰ ਵਾਰਡ ਹੈ ਇਹ?
ਇਹ ਮੇਰੇ ਖਿਆਲ ਨਾਲ ਪਤਾ ਨਹੀਂ ਕਿੰਨੀ 40 ਨੰਬਰ ਪੈਂਦੀ, 40 ਕਿ 36 ਪੈਂਦੀ ਹੋਣੀ ਹੈ।
36।
36 ਨੰਬਰ ਵਾਰਡ ਹੈ।
ਇਹ ਭਗਤ ਮਹਿੰਦਰ ਨੇ ਜੀ ਅੱਗੇ ਆ ਜਿਹੜਾ ਆਮ ਪਾਰਟੀ ਵੱਲੋਂ ਖਲੋਤੇ ਨੇ ਹੁਣ। ਇਹਨਾਂ ਨੇ ਪਹਿਲੇ ਕਮਿਸ਼ਨਰ ਸਾਹਿਬ ਨੂੰ ਵੀ ਇਹ ਮੌਕਾ ਦਿਖਾਇਆ ਸੀ, ਇੱਥੇ ਨਾਲ ਲਿਆਏ ਸੀ ਉਹਨਾਂ ਨੂੰ ਵੀ। ਤੇ ਦੋ ਗੱਡੀਆਂ ਆਈਆਂ, ਇੱਕ ਜੇਸੀਬੀ ਆਈ ਤੇ ਇੱਕ ਦੂਸਰੀ ਗੱਡੀ ਉਹ ਟਿੱਪਰ ਜਿਹਾ। ਇੱਕੋ ਹੀ ਗੱਡੀ ਭਰਾ ਕੇ ਤੇ ਉਹ ਲੈ ਗਏ ਜੀ। ਮੁੜ ਕੇ ਕੂੜੇ ਦਾ ਉਹ ਇਕੱਠਾ ਕਰਕੇ ਢੇਰ ਉਹ ਵੱਖਰਾ ਹੀ ਲਾ ਗਏ ਪਰੇ ਨੂੰ ਇੱਥੋਂ, ਮੁੜ ਕੇ ਨਹੀਂ ਆਏ ਚੱਕਣ।
ਤਾਂ ਫਿਰ ਮੂੰਹ ਬੰਦ ਕਰਕੇ ਲੰਘਣਾ ਪੈਂਦਾ ਹੋਊਗਾ ਤੁਹਾਨੂੰ ਤਾਂ।
ਮੈਂ ਕਹਿੰਦਾ ਸਰ ਤੁਸੀਂ ਕਿਤੇ ਇੱਥੇ ਬੈਠੋ ਸਹੀ 10 ਮਿੰਟ, ਤੁਹਾਨੂੰ ਪਤਾ ਲੱਗ ਜਾਣਾ ਕਿੱਦਾਂ ਦੀ ਸਮੈਲ ਆਉਂਦੀ ਉੱਧਰੋਂ। ਆ ਥਾਣਾ ਕੋਲ ਹੈ, ਥਾਣੇ ਵਾਲਿਆਂ
ਇਹ ਵੀ ਥਾਣੇ 'ਚ ਵੀ ਇਹ ਵੀ ਅੱਕੇ ਫਿਰ ਹੋਣਗੇ ਮੁਲਾਜ਼ਮ।
ਮੈਂ ਕਹਿੰਦਾ ਥਾਣੇ ਦੇ ਮੁਲਾਜ਼ਮ ਜਿਹੜੇ, ਇਹਨਾਂ ਨੇ ਕਿੰਨੀ ਵਾਰੀ ਪਬਲਿਕ ਨੂੰ ਵੀ ਕਿਹਾ ਵੀ ਇੱਥੇ ਆਓ ਤੇ ਇੱਥੇ ਮਤਲਬ ਕੂੜਾ ਨਾ ਸਿੱਟਿਆ ਕਰੋ, ਤੇ ਲੋਕੀ ਨਹੀਂ ਸੁਣਦੇ ਸੁੱਟਣ ਨਾ ਜੀ ਨਾ।
ਇਹਨਾਂ ਤੋਂ ਨਹੀਂ ਡਰਦੇ?
ਉਹ ਕਹਿੰਦੇ
ਨਹੀਂ, ਇਹ ਲੋਕ ਸਿੱਟ ਕੇ ਜਾਂਦੇ ਨੇ ਕੂੜਾ ਜਾਂ ਨਗਰ ਨਿਗਮ ਦੇ ਅਧਿਕਾਰੀ ਇੱਥੇ ਸੁੱਟ ਕੇ ਜਾਂਦੇ ਨੇ, ਡੰਪ ਕਰਨ ਜਾਂਦੇ?
ਨਗਰ ਨਿਗਮ ਦੇ ਬੰਦੇ ਜਿਹੜੇ ਮਹੱਲਿਆਂ 'ਚੋਂ ਕੂੜਾ ਚੱਕਦੇ ਨੇ, ਉਹ ਵੀ ਰੇਹੜੀਆਂ ਇੱਥੇ ਪਲਟ ਜਾਂਦੇ ਨੇ ਰਾਤ ਨੂੰ
ਚੋਰੀ ਚੁੱਪ ਕੇ।
ਛੁਪ ਕੇ ਛੁਪ ਕੇ।
ਵਿਰੋਧ ਨਹੀਂ ਕੀਤਾ ਕਦੇ ਤੁਸੀਂ ਉਹਨਾਂ ਦਾ?
ਉਹ ਮਹਾਰਾਜ, ਜੇ ਰਾਤ ਨੂੰ 11-12 ਵਜੇ ਤੁਸੀਂ ਕਿੱਥੋਂ ਅੰਦਰੋਂ ਨਿਕਲਣਾ ਸਾਰਾ ਅੱਜ ਕੱਲ੍ਹ?
ਰਾਤ ਨੂੰ ਕਰਕੇ ਜਾਂਦੇ ਨੇ, ਦਿਨ 'ਚ ਨਹੀਂ ਆਉਂਦੇ।
ਹਾਂ, ਦਿਨੇ ਕਿੱਥੇ ਆਣਾ? ਦਿਨੇ ਉਹਨਾਂ ਨੇ ਆਪਣੇ ਮਹੱਲੇ ਜਾਣਾ, ਪੈਸੇ ਕਰਾਣੇ ਨੇ, ਟੁਰ ਜਾਣਾ। ਉਹ ਲੈ ਜਾਣਾ ਇੱਕ ਦੋ ਰੇੜਾ ਉਹਨਾਂ ਨੇ ਉੱਥੇ ਲਿੰਕ ਰੋਡ ਤੇ ਖਾਲਸਾ ਸਕੂਲ।
ਤੁਸੀਂ ਵੀ ਇਸ ਇਲਾਕੇ ਦੇ ਰਹਿਣ ਵਾਲੇ ਹੋ?
ਹਾਂਜੀ,
ਇਹ ਤਾਂ ਬਹੁਤ ਵੱਡੀ ਸਮੱਸਿਆ ਤੁਹਾਡੇ ਕੂੜੇ ਦੀ ਹੈ। ਤੁਹਾਡੇ ਸਾਹਮਣੇ ਤੁਹਾਡੀ ਦੁਕਾਨ ਵੀ ਹੈ, ਫਿਰ ਤਾਂ ਬਦਬੂ ਬਹੁਤ ਮਾਰਦੀ ਹੋਣੀ ਇੱਥੇ।
ਬਹੁਤ ਜ਼ਿਆਦਾ ਬਦਬੂ ਆਉਂਦੀ ਜੀ।
ਹੂੰ ਹੂੰ ਔਖਾ ਬਹੁਤ ਆ ਫਿਰ ਅਜਿਹੇ ਦੇ ਵਿੱਚ ਤੇ ਇੱਥੇ ਰਹਿਣਾ ਹੈ ਨਾ ਬਦਬੂ ਦੇ ਵਿੱਚ। ਸਾਡੇ ਨਾਲ ਇੱਕ ਬੀਬੀ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂ। ਬੀਬੀ, ਤੁਸੀਂ ਇਸ ਇਲਾਕੇ ਦੇ ਰਹਿਣ ਵਾਲੇ ਹੋ? ਇਹ ਕਿੱਥੇ ਘਰ ਤੁਹਾਡਾ? ਸਾਹਮਣੇ ਘਰ?
ਨਹੀਂ ਹੈਗਾ।
ਇਹੀ ਘਰ। ਫਿਰ ਬੜੀ ਬਦਬੂ ਮਾਰਦੀ ਹੋਣੀ ਇੱਥੇ ਸਾਹਮਣੇ।
ਹਾਂਜੀ ਹਾਂਜੀ, ਬਹੁਤ ਬਦਬੂ ਆਉਂਦੀ, ਖੜੇ ਨਹੀਂ ਹੋਣ ਹੁੰਦਾ।
ਕਿੰਨੇ ਕੁ ਸਮੇਂ ਤੋਂ ਜਿਹੜੀ ਇਹ ਸਮੱਸਿਆ ਹੈਗੀ ਹੈ?
ਇਹ ਕਾਫੀ ਦੇਰ ਤੋਂ ਹੈ।
ਇੱਧਰੋਂ ਆ ਥੋੜਾ। ਨਹੀਂ, ਫਿਰ ਤੁਸੀਂ ਜਦੋਂ ਕੋਈ ਲੀਡਰ ਆਉਂਦਾ ਉਹਨੂੰ ਕਹਿੰਦੇ ਨੇ ਵੀ ਇਹ ਕੂੜੇ ਦਾ ਡੰਪ ਚੁਕਾਓ ਪਹਿਲਾਂ?
ਕਹਿੰਦੇ ਕੋਈ ਸੁਣਦਾ ਹੀ ਨਹੀਂ। ਵੋਟਾਂ ਲੈਣ ਵਾਸਤੇ ਤੇ ਉਹਨਾਂ ਨੇ ਆਣਾ ਹੀ ਹੈ।
ਪਰ ਡੰਪ ਨਹੀਂ ਚੁਕਾਉਂਦੇ।
ਨਹੀਂ।
ਕਿ ਲੋਕ ਕੌਣ ਕੂੜਾ ਸੁੱਟਦਾ ਇੱਥੇ, ਨਗਰ ਨਿਗਮ ਦੇ ਅਧਿਕਾਰੀ?
ਸਾਰੇ ਸਾਰੇ ਨਹੀਂ ਨਹੀਂ ਨਹੀਂ, ਬਾਹਰੋਂ ਹੀ ਆਉਂਦੇ ਵੇ, ਬਾਹਰੋਂ ਹੀ ਸੁੱਟ ਦਿੰਦੇ ਵੇ।
ਬਾਹਰੋਂ ਆਉਂਦੇ ਨੇ ਲੋਕ, ਲੋਕ ਸੁੱਟ ਕੇ ਜਾਂਦੇ ਨੇ, ਫਿਰ
ਹਾਂਜੀ ਹਾਂਜੀ ਹਾਂਜੀ, ਹਨੇਰੇ ਪੇ ਸੁੱਟ ਦੇਣਗੇ, ਸਵੇਰੇ ਸਵੇਰੇ ਸੁੱਟ ਦੇਣਗੇ।
ਚੋਰੀ ਚੋਰੀ ਸੁੱਟ ਦਿੰਦੇ ਨੇ।
ਹਾਂਜੀ,
ਤੁਸੀਂ
ਤੇ ਕੈਮਰੇ ਲੱਗ ਜਾਣ ਤੇ ਆਪੇ ਪਤਾ ਲੱਗ ਜਾਂਦਾ। ਹਾਂ, ਕੈਮਰੇ ਲੱਗ,
ਨਹੀਂ, ਕੈਮਰੇ ਨੂੰ ਡੰਪ ਹੀ ਚੁਕਾ ਦਿੱਤੇ। ਜਗ੍ਹਾ ਸਰਕਾਰੀ ਹੈ ਜਾਂ ਪ੍ਰਾਈਵੇਟ ਜਗ੍ਹਾ ਕਿਸੇ ਦੀ?
ਇਹ ਨਹੀਂ ਸਾਨੂੰ ਪਤਾ ਜਗ੍ਹਾ ਸਰਕਾਰੀ ਹੈ ਕਿ ਪ੍ਰਾਈਵੇਟ ਹੈ।
ਹਾਂ, ਨਹੀਂ, ਕਿੰਨੇ ਕੁ ਸਮੇਂ ਤੋਂ ਇਹ ਕੂੜੇ ਦਾ ਡੰਪ ਜਿਹੜਾ ਬਣਿਆ ਹੋਇਆ?
ਇਹ ਕਾਫੀ ਸਮੇਂ ਤੋਂ ਬਣਿਆ ਹੋਇਆ।
ਨਹੀਂ, ਜਦੋਂ ਲੀਡਰ ਆਉਂਦੇ ਨੇ ਫਿਰ ਤੁਸੀਂ ਉਹਨਾਂ ਨੂੰ ਸਵਾਲ ਨਹੀਂ ਕਰਦੇ ਵੀ ਕੂੜੇ ਦਾ ਡੰਪ ਜਿਹੜਾ ਬਦਬੂ ਦਾ ਢੇਰ ਹੈ ਇਹਨੂੰ ਚੁਕਾਓ, ਅਸੀਂ ਫਿਰ ਤੁਹਾਡੇ ਵੋਟ ਪਾਵਾਂ?
ਇੱਥੇ ਪ੍ਰਧਾਨ ਜੀ ਹੈਗੇ ਨੇ, ਉਹ ਕਰਦੇ ਨੇ ਹੈਗੇ ਗੱਲਬਾਤ। ਜਿਹੜੇ ਪ੍ਰਧਾਨ ਹੈਗੇ ਉਹ ਨੇ।
ਇਹ ਸਮੱਸਿਆ ਤੁਸੀਂ ਚਾਹੁੰਦੇ ਹੋ ਵੀ ਖਤਮ ਹੋਣੀ ਚਾਹੀਦੀ ਹੈ?
ਹਾਂ, ਇਹ ਤਾਂ ਖਤਮ ਹੋਣੀ ਚਾਹੀਦੀ, ਸਫਾਈ ਹੋਣੀ ਚਾਹੀਦੀ ਸਾਰੇ ਇਲਾਕੇ 'ਚ।
ਰੋਟੀ ਪਾਣੀ ਵੀ ਜਿਹੜਾ ਖਾਣਾ ਔਖਾ ਹੁੰਦਾ ਹੋਊਗਾ ਜੀ ਬਦਬੂ ਦੇ ਵਿੱਚ ਜਦੋਂ ਹਵਾ ਚੱਲਦੀ ਹੈ।
ਹਾਂ, ਇਹ ਸਾਰੇ ਆਲੇ, ਹਾਂਜੀ ਹਾਂਜੀ, ਸਾਰੇ ਆਲੇ ਦੁਆਲੇ ਦਾ ਤਾਂ ਬਹੁਤ ਦਿੱਕਤ ਹੈਗੀ ਹੈ ਸਾਰਿਆਂ ਨੂੰ, ਸਾਰੇ ਪਰਿਵਾਰਾਂ ਨੂੰ ਬਹੁਤ ਦਿੱਕਤ ਹੈਗੀ ਬਦਬੂ ਦੇ ਮਾਰ।
ਕਈ ਵਾਰੀ ਵੀ ਸਾਰਾ ਅੰਦਰ ਗੰਦ ਉੱਡ ਉੱਡ ਕੇ ਜਾਂਦਾ ਵਾ, ਐਨੀ ਮੁਸ਼ਕਲ ਹੁੰਦੀ ਆ ਨਾ ਪੂਰਾ।
ਤੁਹਾਨੂੰ ਤਾਂ ਸਭ ਤੋਂ ਜ਼ਿਆਦਾ ਔਖਾ ਹੋਣਾ ਕਹੂੰਗੀ ਤੁਹਾਡੇ ਤਿੰਨ ਚਾਰ ਘਰ ਜਿਹੜੇ ਸਾਹਮਣੇ ਵਾਲੇ ਤਾਂ ਬਹੁਤ ਔਖਾ ਤੇ
ਹਾਂ, ਤਾਂ ਬਹੁਤ ਮੁਸ਼ਕਲ ਹੁੰਦੀ ਸਾਨੂੰ ਜੀ, ਇਹ ਵੇਲੇ ਬਹੁਤ ਮੁਸ਼ਕਲ, ਕੂੜੇ ਦੀ ਤਾਂ ਬਹੁਤ ਜ਼ਿਆਦਾ ਮੁਸ਼ਕਲ ਆ। ਬਥੇਰਾ ਰੋਕਦੇ, ਲੋਕੀ ਮੁੜਦੇ ਹੀ ਨਹੀਂ ਹੈ, ਬਾਹਰੋਂ ਆ ਕੇ ਸੁੱਟ ਜਾਂਦੇ ਆ ਪੰਜਾਬੀ।
ਨਹੀਂ, ਜਦੋਂ ਐਮਸੀ ਨੇ ਤੁਹਾਡੇ ਇਲਾਕੇ ਤੋਂ ਉਹਨਾਂ ਨੇ ਸਾਰ ਨਹੀਂ ਲਈ ਕਦੇ, ਉਹਨਾਂ ਨੇ ਚੁਕਾਉਣ ਦਾ ਯਤਨ ਕੀਤਾ ਨਗਰ ਨਿਗਮ ਦੇ ਅੰਦਰ ਆਉਂਦੇ?
ਨਾ ਨਾ, ਕੁਛ ਨਹੀਂ, ਕੋਈ ਨਹੀਂ, ਕੋਈ ਸੁਣਦਾ ਹੀ ਨਹੀਂ ਇੱਥੇ, ਕੋਈ ਸੁਣਦਾ ਹੀ ਨਹੀਂ ਹੈ, ਬਿਲਕੁਲ ਨਹੀਂ ਕੋਈ ਸੁਣਦਾ ਇੱਥੇ। ਜਿਹਦੇ ਕੋਲ ਮਰਜ਼ੀ ਜਾਓ, ਕੋਈ ਨਹੀਂ ਇੱਥੇ ਗੱਲ ਸੁਣਦਾ। ਇਹਦੇ ਤਾਂ ਬਥੇਰੀ ਮੁਸ਼ਕਲ ਨੇ।
ਅਸੀਂ ਹਰ ਇੱਕ ਬੰਦੇ ਨੂੰ ਕਹਿ ਚੁੱਕੇ ਆ, ਜਦੋਂ ਵੀ ਵੋਟਾਂ ਹੁੰਦੀਆਂ ਨੇ, ਅਸੀਂ ਹਰ ਇੱਕ ਬੰਦੇ ਨੂੰ ਕਿਹਾ ਹੈਗਾ ਵੀ ਇੱਥੋਂ ਸਫਾਈ ਕਰਵਾਓ, ਇੱਥੇ ਜਾਂ ਤੇ ਪਾਰਕ ਬਣਾਓ ਜਾਂ ਕੁਝ ਵੀ ਜੰਜ ਘਰ ਬਣਾਓ ਜਾਂ ਕੁਝ ਵੀ ਬਣਾ ਦਿਓ ਇੱਥੇ, ਯਾਨੀ ਕਿ ਲੇਕਿਨ ਸਫਾਈ ਕਰਾਓ, ਲੇਕਿਨ ਕੋਈ ਨਹੀਂ ਸੁਣਦਾ ਹੈਗਾ ਸਾਡੀ, ਕੋਈ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ ਹੁੰਦੀ।
ਅਜੇ ਹੁਣ 10 ਦਿਨ ਪਹਿਲਾਂ ਇੱਥੇ ਆਜ ਤੱਕ ਵਾਲੇ ਆਏ ਸੀ, ਅਸੀਂ ਉਹਨਾਂ ਦੇ ਅੱਗੇ ਵੀ ਅਪੀਲ ਕੀਤੀ ਸੀ ਵੀ ਭਾਜੀ ਇੱਥੋਂ ਸਫਾਈ ਕਰਵਾ ਦਿਓ। ਉਹ ਕਹਿੰਦੇ ਕੋਈ ਨਹੀਂ, ਤੁਹਾਡੀ ਸਫਾਈ ਕਰਵਾ ਦਾਂਗੇ। ਆ ਦੇਖੋ ਕਿੰਨੀ ਵਧੀਆ ਸਫਾਈ ਹੋਈ ਆ, ਅਸੀਂ ਗਦਗਦ ਹੋ ਚੁੱਕੇ ਆ ਇੰਨੀ ਵਧੀਆ ਸਫਾਈ ਦੇਖ ਕੇ।
ਨਹੀਂ, ਜਦੋਂ ਲੀਡਰ ਆਉਂਦੇ ਨੇ ਇੱਥੇ ਆਉਂਦੇ ਨੇ ਡੰਪ ਤੇ ਦਿਖਾਉਂਦੇ ਨੇ ਮੁੱਦਾ ਉਹ?
ਅਸੀਂ ਦਿਖਾਉਂਦੇ ਆ, ਲੇਕਿਨ ਉਸ ਟਾਈਮ ਤੇ ਸਾਰੇ ਕਹਿੰਦੇ ਨੇ ਵੀ ਕੱਲ ਸਫਾਈ ਹੋ ਜਾਏਗੀ, ਲੇਕਿਨ ਕੋਈ ਦੁਬਾਰਾ ਮੁੜ ਕੇ ਵੜਦਾ ਨਹੀਂ ਹੈਗਾ ਇੱਥੇ।
ਤੁਸੀਂ ਨੇ 2022 ਦੇ ਵਿੱਚ ਆਪਣਾ ਵਿਧਾਇਕ ਚੁਣਿਆ ਸੀ sheetal angural, 2.5 ਸਾਲ ਤੋਂ ਉਹਨਾਂ ਤੋਂ ਇਹ ਡੰਪ ਵੀ ਨਹੀਂ ਚੁਕਾਇਆ ਸਕਿਆ।
ਹਾਂਜੀ, ਉਦੋਂ ਕਹਿੰਦੇ ਸੀਗੇ ਇੱਥੇ ਲੇਡੀਜ਼ ਪਾਰਕ ਬਣਾਵਾਂਗੇ, ਲੇਕਿਨ ਲੇਡੀਜ਼ ਪਾਰਕ ਤੇ ਦੂਰ ਦੀ ਗੱਲ ਰਹੀ, ਇੱਥੋਂ ਕੂੜਾ ਤੱਕ ਨਹੀਂ ਚੁਕਾਇਆ। ਅਸੀਂ ਸੀਤਾ ਅਗਵਾਲ ਦੇ ਦਫ਼ਤਰ ਵੀ ਗਏ ਹਾਂ ਕਿੰਨੀ ਵਾਰੀ, ਕਿਉਂਕਿ ਸਾਡਾ ਬਿਲਕੁਲ ਨਾਲ ਘਰ ਪੈਂਦਾ। ਅਸੀਂ ਬਿਮਾਰ ਬਹੁਤ ਜ਼ਿਆਦਾ ਹੁੰਨੇ ਆ ਕੂੜੇ ਦੀ ਵਜ੍ਹਾ ਨਾਲ, ਐਨੀ ਬਦਬੂ ਆਉਂਦੀ ਬਹੁਤ ਜ਼ਿਆਦਾ, ਸਾਡੇ ਬੱਚੇ ਹਮੇਸ਼ਾ ਬਿਮਾਰ ਹੀ ਰਹਿੰਦੇ ਨੇ।
ਜਿਹੜਾ ਤੁਸੀਂ ਤੁਹਾਡਾ ਘਰ ਨਾਲ ਆ, ਕਿੰਨੇ ਕੁ ਸਾਲ ਤੋਂ ਇਹ ਜਿਹੜਾ ਕੂੜੇ ਦਾ ਡੰਪ ਇਸੇ ਤਰ੍ਹਾਂ ਬਣਿਆ ਹੋਇਆ?
ਸਾਨੂੰ 26 ਸਾਲ ਹੋ ਗਏ ਇੱਥੇ ਆਏ ਹੋਏ, 26 ਸਾਲ ਤੋਂ ਇਹ ਕੂੜਾ ਏਦਾਂ ਦਾ ਏਦਾਂ ਹੀ ਹੈ।
ਲੋਕ ਸੁੱਟ ਜਾਂਦੇ ਨੇ ਚੋਰੀ ਚੋਰੀ,
ਲੋਕ ਸੁੱਟ ਕੇ ਜਾਂਦੇ ਨੇ। ਅਸੀਂ ਜੇ ਕਿਸੇ ਨੂੰ ਠਾਕਦੇ ਵੀ ਆ ਤੇ ਸਾਨੂੰ ਲੜਨ ਨੂੰ ਪੈਂਦੇ ਨੇ। ਇੱਕ ਵਾਰੀ ਤੇ ਮੇਰੇ ਬੱਚੇ ਦਾ ਸਿਰ ਪਾੜ ਦਿੱਤਾ, ਇੱਕ ਵਾਰੀ ਇਹ ਦੇਖੋ ਮੇਰਾ ਹੱਥ ਪਾੜ ਦਿੱਤਾ ਸੀ ਟੱਕਾ ਮਾਰ ਕੇ, ਆ ਕੂੜੇ ਦੇ ਰੋਕਣ ਕਰਕੇ।
ਕਹਿੰਦੇ ਵੀ ਤੁਹਾਨੂੰ ਕਿਉਂ ਰੋਕਦੇ ਸੁੱਟਣ ਤੋਂ ਉੱਤੇ?
ਹਾਂ, ਉਹ ਕਹਿੰਦੇ ਸਾਰੀ ਦੁਨੀਆ ਸੱਟ ਕੇ ਜਾਂਦੀ ਹੈ, ਤੁਸੀਂ ਕਿਉਂ ਰੋਕਦੇ ਹੋ?
ਨਹੀਂ, ਹੁਣ ਜਦੋਂ ਵੋਟਾਂ ਦਾ ਸਮਾਂ, ਦੁਬਾਰੇ ਲੀਡਰ ਤੁਹਾਡੇ ਘਰਾਂ ਚ ਆਉਂਦੇ ਹੋਣਗੇ, ਮੁਹੱਲੇ ਚ ਆਉਂਦੇ ਹੋਣਗੇ, ਸਵਾਲ ਨਹੀਂ ਕਰਦੇ ਫਿਰ ਤੁਸੀਂ ਪਹਿਲਾਂ ਇਹਦਾ ਹੱਲ ਕਰੋ ਫਿਰ ਦੇਖਾਂਗੇ?
ਮੈਂ ਉਹੀ ਕਹਿੰਦੀ ਆ ਵੀ ਹੁਣ ਜਿਹੜਾ ਵੀ ਇੱਥੇ ਵੋਟਾਂ ਮੰਗਣ ਆਇਆ, ਅਸੀਂ ਛਿੱਤਰ ਮਾਰਨੇ ਨੇ ਸਾਰਿਆਂ ਨੂੰ। ਅਸੀਂ ਹੋਰ ਕੋਈ ਕੰਮ ਨਹੀਂ ਕਰਨਾ, ਕਿਉਂਕਿ ਸਾਡੇ ਲਾਗੇ ਜਿਹੜੀ ਸਫਾਈ ਨਹੀਂ ਕਰਵਾ ਸਕਦੀ। ਹੁਣ ਜਿਹੜਾ ਵੀ ਇੱਥੇ ਵੋਟਾਂ ਮੰਗਣ ਆਇਆ, ਅਸੀਂ ਛਿੱਤਰ ਹੀ ਮਾਰਨੇ ਨੇ ਉਹਨਾਂ ਨੂੰ, ਜੁੱਤਿਆਂ ਦੇ ਹਾਰ ਪਾਣੇ ਨੇ ਜਿਹੜਾ ਵੀ ਵੋਟਾਂ ਮੰਗਣ ਆਇਆ ਸੀ ਇੱਥੇ। ਆਹੋ,
ਨਹੀਂ, ਬਿਠਾ ਲਿਓ ਉੱਥੇ, ਪੁੱਛਿਓ ਵੀ ਬੈਠ ਕੇ ਦੇਖੋ 10 ਮਿੰਟ।
ਅਸੀਂ ਤਾਂ ਕਹਿੰਦੇ ਆ ਜਿਹੜਾ ਵੀ ਆਂਦਾ ਸਾਰਿਆਂ ਨੂੰ ਇਹੋ ਹੀ ਕਹਿੰਦੇ ਆ ਵੀ ਜਿਹੜਾ ਵੀ ਆਂਦਾ ਇੱਥੇ ਬੈਠ ਕੇ ਦੇਖੋ 10 ਮਿੰਟ, ਲੇਕਿਨ ਇੱਥੇ 10 ਮਿੰਟ ਖਲੋਣ ਦੀ ਗੱਲ ਤੇ ਦੂਰ ਹੀ, ਇੱਥੇ 5 ਮਿੰਟ ਵੀ ਨੀ ਖਲੋਂਦੇ ਹੈਗੇ। ਜਿਹਨੂੰ ਸਾਨੂੰ ਇੱਥੇ 26 27 ਸਾਲ ਹੋ ਗਏ ਨੇ ਰਹਿੰਦੇ ਹੋਏ ਐਸੇ ਗੰਦ ਦੇ ਵਿੱਚ।
ਕਿਹੜਾ ਵਾਰਡ ਹੈ, ਕਿਹੜੇ ਕਿਹੜੇ ਨੰਬਰ ਵਾਰਡ ਹੈ?
ਇਹ ਵਾਰਡ ਨੰਬਰ ਪਤਾ ਨਹੀਂ 46 ਹੈਗਾ ਕਿੰਨਾ, ਪਤਾ ਨਹੀਂ, ਨਵਾਂ ਫੇਰ ਬਣਾਇਆ, 46 ਵਾਰਡ ਨੰਬਰ ਪੈਂਦਾ। ਹਾਂ, ਨਹੀਂ, ਆਜ਼ਾਦ ਨਗਰ ਪੈਂਦਾ ਹੈ, ਆਜ਼ਾਦ ਨਗਰ, ਆਜ਼ਾਦ ਆਜ਼ਾਦ ਨਗਰ ਭਾਰਗੋ ਕੈਂਪ ਪੈਂਦਾ ਹੈ।
ਮਹੱਲਾ ਕਿਹੜਾ, ਮਹੱਲਾ ਕਿਹੜਾ? ਆਜ਼ਾਦ ਨਗਰ। ਇਹ ਭਾਰਗੋ ਕੈਂਪ ਦੇ ਵਿੱਚ ਸੀ, ਆਜ਼ਾਦ ਨਗਰ ਦੇ ਵਿੱਚ ਸੀ। ਬਹੁਤ ਵੱਡੀ ਸਮੱਸਿਆ ਇਸ ਇਲਾਕੇ ਦੀ ਕੂੜੇ ਦਾ ਡੰਪ ਆ। ਜਿਹੜੇ ਨਾਲ ਵਾਲੇ ਘਰ ਨੇ ਤਾਂ ਉਹਨਾਂ ਨੂੰ ਸਾਹ ਲੈਣਾ ਵੀ ਜਿਹੜਾ ਔਖਾ ਹੋਇਆ ਹੋਇਆ। ਕਈ ਵਾਰ ਲੀਡਰਾਂ ਨੇ ਇੱਥੇ ਵਾਅਦੇ ਜਿਹੜੇ ਇਹਨਾਂ ਦੇ ਨਾਲ ਕੀਤੇ ਨੇ, ਪਰ ਉਹ ਵਫਾ ਨਹੀਂ ਹੋਏ। ਜਦੋਂ 2022 ਦੇ ਵਿੱਚ sheetal ਅੰਗੁਰਾਲ ਨੇ ਚੋਣ ਲੜੀ ਸੀ ਤਾਂ ਉਦੋਂ ਵੀ ਇਹਨਾਂ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਕੂੜੇ ਦਾ ਡੰਪ ਆ ਜਿਹੜਾ ਪਹਿਲ ਦੇ ਆਧਾਰ ਤੇ ਚੁਕਾਇਆ ਜਾਵੇਗਾ, ਪਰ ਅੱਜ ਫੇਰ ਉਹੀ ਲੀਡਰ ਆ ਜਿਹੜਾ ਅਸਤੀਫਾ ਦੇ ਕੇ ਫਿਰ ਚੋਣ ਮੈਦਾਨ ਦੇ ਵਿੱਚ ਆ, ਪਰ 2.5 ਸਾਲ ਦੇ ਕਾਰਜਕਾਲ ਦੇ ਵਿੱਚ ਉਹ ਆਪਣਾ ਜਿਹੜਾ ਇਹ ਵਾਅਦਾ ਵੀ ਪੂਰਾ ਨਹੀਂ ਕਰ ਸਕਿਆ। ਪਰ ਲੋਕ ਹੁਣ ਸਵਾਲ ਕਰਨਗੇ, ਜਾਗਰੂਕ ਹੋ ਚੁੱਕੇ ਨੇ, ਤਾਂ ਉਹਨਾਂ ਦਾ ਕਹਿਣਾ ਕਿ ਜਦੋਂ ਉਰੇ ਆਉਣਗੇ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ ਤਾਂ ਉਹਨਾਂ ਤੋਂ ਸਵਾਲ ਵੀ ਪੁੱਛਾਂਗੇ। ਉਰੇ ਬੈਠ ਕੇ ਤਾਂ ਦੇਖਣ ਕਿਸੇ ਤਰੀਕੇ ਦੇ ਨਾਲ ਇੱਥੇ ਜ਼ਿੰਦਗੀ ਬਸਰ ਕਰਨਾ ਔਖਾ ਏ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਭੋੜੇ, rozana spokesman TV, Jalandhar.